ਕਹਿੰਦੇ ਸਮਾਂ ਹੰਢਾਇਆ ਕਿੱਥੇ ਭੁੱਲਦਾ, ਚੇਤੇ ਰਹਿਣ ਆਵਾਜ਼ਾਂ, ਦਿਲ ਮਿਲਿਆਂ ਦੇ ਮੇਲੇ ਸੱਜਣਾ, ਵਿਛੜ ਗਿਆਂ ਦੀਆਂ ਯਾਦਾਂ। ਸੱਚਮੁੱਚ ਜਦੋਂ ਇਸ ਗਾਣੇ ਨੂੰ ਸੁਣੀਦਾ ਨਾ ਤੇ ਸਕੂਨ ਜਿਹਾ ਮਿਲਦਾ, ਕਿਉਂਕਿ ਸਾਨੂੰ ਪਿਛਲਾ ਸਮਾਂ ਯਾਦ ਆ ਜਾਂਦਾ, ਕਿਉਂਕਿ ਇਸ ਜਿਹੜੇ ਸਮੇਂ ਨੇ ਜਿਹੜਾ ਬੀਤਿਆ ਵਾਪਸ ਨਹੀਂ ਆਉਂਦਾ। ਬਹੁਤ ਪਿਆਰੇ ਪਿਆਰੇ ਦੋਸਤ, ਸਕੂਲ ਵਾਲੇ ਅਲੱਗ ਹੁੰਦੇ ਆ, ਗਲੀ 'ਚ ਖੇਡਣ ਵਾਲੇ ਅਲੱਗ ਹੁੰਦੇ ਆ ਬਚਪਨ ਦੇ, ਹੈ ਨਾ। ਅਤੇ ਉਦੋਂ ਐਂ ਲੱਗਦਾ ਹੁੰਦਾ ਸੀ ਵੀ ਇਹ ਜੇ ਨਾ ਹੋਏ ਤਾਂ ਕਿਵੇਂ ਰਵਾਂਗੇ। ਸਕੂਲ ਦੇ ਵਿੱਚ ਕਲਾਸ ਵਿੱਚੋਂ ਇੱਕ ਬੱਚੇ ਨੇ ਨਾ ਆਉਣਾ ਅਤੇ ਐਂ ਜੇ ਲੱਗਦਾ ਰਹਿਣਾ ਵੀ ਕਿਉਂ ਨਹੀਂ ਆਏ, ਹੈ ਨਾ। ਕਿਉਂਕਿ ਪਿੰਡਾਂ ਦੇ ਸਕੂਲਾਂ ਵਿੱਚ ਤਕਰੀਬਨ ਚਾਚੇ ਤਾਇਆਂ ਦੇ ਮੁੰਡੇ ਕੁੜੀਆਂ ਪੜ੍ਹਦੇ ਹੁੰਦੇ ਸੀ ਅਤੇ ਸਾਰਾ ਦਿਨ ਐਂ ਜੇ ਰਹਿਣਾ ਵੀ ਹਾਏ ਕਿਉਂ ਨਹੀਂ ਆਇਆ, ਖੋਹ ਜਿਹੀ ਪਈ ਜਾਣੀ। ਐਵੇਂ ਗਲੀ ਦੇ ਵਿੱਚ ਜਦੋਂ ਖੇਡਣਾ, ਜੇ ਸ਼ਾਮ ਨੂੰ ਇੱਕ ਵੀ ਬੱਚਾ ਵਿੱਚ ਨਾ ਹੁੰਦਾ ਤਾਂ ਪੁੱਛੀ ਜਾਣਾ ਵੀ ਕਿਉਂ ਨਹੀਂ, ਕਿੱਥੇ ਆ, ਹੈ ਨਾ। ਇੱਕ ਦੂਜੇ ਦੇ ਘਰੇ ਵੀ ਲੱਖ ਹੀ ਸਾਨੂੰ ਚਾਚੇ ਤਾਏ ਝਿੜਕੀ ਜਾਣ ਅਤੇ ਫਿਰ ਅਸੀਂ ਬੁਲਾ ਕੇ ਲਿਆਉਣਾ, ਭਈ ਆ ਜਾ ਆਪਾਂ ਖੇਡੀਏ, ਹੈ ਨਾ। ਸੱਚਮੁੱਚ ਉਹ ਸਮਾਂ ਵਾਪਸ ਨਹੀਂ ਆਉਣਾ, ਪਾਣੀ ਦੀ ਤਰ੍ਹਾਂ ਸਮਾਂ ਵਹਿ ਗਿਆ ਤਾਂ ਬਸ ਗਿਆ। ਬਹੁਤ ਯਾਦਾਂ ਜੁੜੀਆਂ ਬਚਪਨ ਨਾਲ ਅਤੇ ਜਦੋਂ ਯਾਦ ਆ ਜਾਂਦਾ ਨਾ ਬਚਪਨ, ਫਿਰ ਸਾਰਾ ਦਿਨ ਨਾ ਉਹ ਬਚਪਨ 'ਚ ਹੀ ਗਵਾਚੇ ਰਹਿੰਦੇ ਹਾਂ। ਬਹੁਤ ਵਧੀਆ ਸਮਾਂ ਸੀ।